ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਸਾਰੇ ਚੰਡੀਗੜ੍ਹ ਦੇ মিডিਆ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਸਾਰਿਆਂ ਨੂੰ ਜੀ ਆਇਆਂ ਨੂੰ ਸਾਥੀਓ ਅੱਜ ਦੀ ਇਹ ਪ੍ਰੈਸ ਕਾਨਫਰੰਸ ਸਾਡੀ ਉਸੇ ਮੁਹਿੰਮ ਸਾਡੇ ਉਸ ਤਹਈਏ ਦੀ ਇੱਕ ਕੜੀ ਹੈ ਜਿਸ ਦੇ ਤਹਿਤ ਜੋ ਪਿਛਲੇ ਕੁਝ ਦਿਨਾਂ ਤੋਂ ਇੱਕ ਲਾਸਟ ਹੱਲਾ ਇੱਕ ਲਾਸਟ ਪੁਸ਼ ਹੈ ਜਿਹੜਾ ਉਹ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਨੂੰ ਖਤਮ ਕਰਨ ਦੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੋਈ ਹੈ ਤੇ ਉਹਦੇ ਲਾਸਟ ਹੱਲੇ ਵੱਜੋਂ ਲਾਸਟ ਐਫਰਟ ਵੱਜੋਂ ਅਸੀਂ ਡੇਲੀ ਬੇਸਿਸ ਦੇ ਉੱਪਰ ਜੋ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਐਫਰਟਸ ਕਰ ਰਹੀ ਹੈ ਤੇ ਜਿਹਦੇ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਵੀ ਪੰਜਾਬ ਪੁਲਿਸ ਨੂੰ ਮਿਲ ਰਹੀ ਹੈ ਉਹਦਾ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਜਵਾਬਦੇਹ ਹੋਣ ਦੇ ਨਾਤੇ ਇਸ ਜ਼ਿੰਮੇਵਾਰੀ ਦੇ ਨਾਲ ਅਪਡੇਟ ਕਰਨ ਦੇ ਪਰਪਸ ਨਾਲ ਇਹ ਡੇਲੀ ਰੋਜ਼ ਸ਼ਾਮ ਨੂੰ 5 ਵਜੇ ਇਹ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਰੱਖੀ ਜਾਂਦੀ ਹੈ ਅੱਜ ਮਹਿਜ਼ 10ਵਾਂ ਦਿਨ ਹੈ ਜਦੋਂ 1 ਤਾਰੀਖ ਨੂੰ ਇਹ ਮੁਹਿੰਮ ਵਾਰ ਅਗੇਂਸਟ ਡਰੱਗਜ਼ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ ਕਿਉਂਕਿ 3 ਕਰੋੜ ਪੰਜਾਬੀਆਂ ਦੀ ਤਰ੍ਹਾਂ ਸਾਡੇ ਨੈਸ਼ਨਲ ਕਨਵੈਨਸ਼ਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਪਾਜੇ ਔਰ ਅਸੀਂ ਸਾਰੇ ਤੁਸੀਂ ਸਾਰੇ ਆਪਾਂ ਬੜੇ ਚਿੰਤਿਤ ਰਹੇ ਤੇ ਉਹਦੇ ਲਈ ਇਹ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਤਾਂ ਨਹੀਂ ਮੈਂ ਕਹੂੰਗਾ ਕਿਉਂਕਿ ਜੇ ਨਸ਼ਿਆਂ ਦੀ ਪ੍ਰਾਪਤੀ ਹੋ ਰਹੀ ਹੈ ਤੇ ਇਹ ਚ ਕੋਈ ਖੁਸ਼ੀ ਵਾਲੀ ਗੱਲ ਨਹੀਂ ਪਰ ਇੱਕ ਐਨੇ ਮਨ ਨੂੰ ਸਕੂਨ ਜ਼ਰੂਰ ਹੈ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੀ ਪੁਸ਼ਤਪਨਾਹੀ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਪਾਰ ਪ੍ਰਫੁੱਲਤ ਹੋਇਆ ਉਹਨੂੰ ਜੜੋਂ ਪੱਟਣ ਦੇ ਵਿੱਚ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਦੌਰ ਪੰਜਾਬ ਦੇ 3 ਕਰੋੜ ਲੋਕਾਂ ਦੇ ਸਹਿਯੋਗ ਨਾਲ ਉਹ ਸਾਨੂੰ ਜਿਹੜੀ ਕਾਮਯਾਬੀ ਜ਼ਰੂਰ ਮਿਲ ਰਹੀ ਹੈ ਸੋ ਉਸੇ ਦੇ ਅਪਡੇਟ ਦੇ ਸਬੰਧ ਵਿੱਚ ਇਹ ਮੀਟਿੰਗ ਰੱਖੀ ਹੈ ਔਰ ਮੈਂ ਮੈਨੂੰ ਪਿਛਲੇ 10 ਦਿਨਾਂ ਦੇ ਵਿੱਚ ਇਹ ਦੱਸਦੇ ਹੋਏ ਇੱਕ ਤਸੱਲੀ ਹੈ ਕਿ ਹੁਣ ਤੱਕ 1 ਮਾਰਚ ਤੋਂ ਲੈ ਕੇ ਅੱਜ ਤੱਕ 988 ਜਿਹੜੀਆਂ ਐਨਡੀਪੀਐਸ ਦੀਆਂ ਕੇਸਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ ਜਿਦੇ ਵਿੱਚ 1360 ਡਰੱਗ ਪੈਡਲਰਸ ਨੂੰ ਡਰੱਗ ਸਮੱਗਲਰਸ ਨੂੰ ਨਸ਼ਾ ਤਸਕਰਾਂ ਨੂੰ ਉਹਨਾਂ ਨੂੰ ਫੜਿਆ ਜਾ ਚੁੱਕਿਆ ਹੈ ਤੇ ਇਸ ਦੌਰਾਨ ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ ਡਰੱਗ ਪੈਡਲਰਸ ਦਾ ਸਮੱਗਲਰਸ ਦਾ ਔਰ ਕੁਝ ਹੱਦ ਤੱਕ ਜਿਹੜੇ ਗੈਂਗਸਟਰਸ ਨੇ ਉਹਨਾਂ ਦਾ ਵੀ ਸੋ ਜਿਹੜੇ ਰਿਐਕਟ ਕਰਦੇ ਨੇ ਪੰਜਾਬ ਪੁਲਿਸ ਜਦੋਂ ਰੋਕਦੀ ਹੈ ਉਹਨਾਂ ਨੂੰ ਤੇ ਰਿਟੈਲੀਏਟਰੀ ਫਾਇਰ ਹੁੰਦਾ ਹੈ ਤੇ ਉਸ ਫਾਇਰ ਦੇ ਵਿੱਚ ਗੋਲੀਬਾਰੀ ਦੇ ਵਿੱਚ ਆਪਦੇ ਸੈਲਫ ਡਿਫੈਂਸ ਦੇ ਵਿੱਚ ਜੋ ਗੋਲੀਬਾਰੀ ਹੋਈ ਉਹਦੇ ਵਿੱਚ ਹੁਣ ਤੱਕ 19 ਡਰੱਗ ਸਮੱਗਲਰ ਨੇ ਜਿਹੜੇ ਨਸ਼ਾ ਤਸਕਰ ਨੇ ਉਹ ਉਹ ਇੰਜਰ ਹੋ ਚੁੱਕੇ ਨੇ ਉਹ ਫੱਟੜ ਹੋ ਚੁੱਕੇ ਨੇ ਇਸੇ ਤਰੀਕੇ ਨਾਲ ਹੁਣ ਤੱਕ 24 2 ਤੋਂ ਲੈ ਕੇ ਹੁਣ ਤੱਕ ਮਹਿਜ਼ 14 ਦਿਨਾਂ ਦੇ ਵਿੱਚ 24 ਡਰੱਗ ਸਮੱਗਲਰਾਂ ਦੀਆਂ ਜਿਨ੍ਹਾਂ ਨੇ ਆਪਣੀਆਂ ਪ੍ਰਾਪਰਟੀਆਂ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਸਰਕਾਰੀ ਜ਼ਮੀਨਾਂ ਦੇ ਉੱਪਰ ਨਾਜਾਇਜ਼ ਕਬਜ਼ੇ ਕਰਕੇ ਬਣਾਈਆਂ ਸੀਗੀਆਂ 24 ਪ੍ਰਾਪਰਟੀਆਂ ਨੇ ਜਿਹੜੀਆਂ ਉਹ ਡਿਮੋਲਿਸ਼ ਕੀਤੀਆਂ ਜਾ ਚੁੱਕੀਆਂ ਤੇ ਮਹਿਜ਼ ਇਹਨਾਂ 10 ਦਿਨਾਂ ਦੇ ਵਿੱਚ ਤਕਰੀਬਨ 1035 ਕਿਲੋ ਜਿਹਦੇ ਵਿੱਚ ਹੈਰੋਇਨ ਭੋਕੀ ਅਫੀਮ ਗਾਂਜਾ ਚਰਸ ਇਹ ਸਾਰੀਆਂ ਨਸ਼ੇ ਨੇ ਜਿਹੜੇ 1035 ਕਿਲੋ ਦੇ ਕਰੀਬ ਉਹ ਫੜੇ ਜਾ ਚੁੱਕੇ ਨੇ ਇਕਲ 6 ਲੱਖ 81 ਹਜ਼ਾਰ ਦੇ ਕਰੀਬ ਗੋਲੀਆਂ ਨੇ ਜਿਹੜੀਆਂ ਨਸ਼ੀਲੀਆਂ ਗੋਲੀਆਂ ਉਹ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ ਤਕਰੀਬਨ 36 ਲੱਖ ਰੁਪਏ 35 ਲੱਖ 67 ਹਜ਼ਾਰ ਰੁਪਿਆ ਡਰਗ ਮਨੀ ਜਿਹੜੀ ਉਹ ਰਿਕਵਰ ਕੀਤੀ ਜਾ ਚੁੱਕੀ ਹੈ ਸੋ ਮੈਂ ਸਮਝਦਾ ਕਿ ਇਸ ਤੋਂ ਹੀ ਤੁਸੀਂ ਵੀ ਹੋ ਤੁਹਾਡੇ ذریعے ਸਮੁੱਚਾ ਪੰਜਾਬ ਭਲੀ ਭੰਤੀ ਅੰਦਾਜ਼ਾ ਲਗਾ ਸਕਦਾ ਕਿ ਜਿਸ ਤਹਈਏ ਦੇ ਨਾਲ ਜਿਸ ਇੱਕ ਸਟਰੋਂਗ ਵਿਲ ਪਾਵਰ ਦੇ ਨਾਲ ਜਿਸ ਜਿਸ ਨਿਸ਼ਚੇ ਦੇ ਨਾਲ ਪੰਜਾਬ ਸਰਕਾਰ ਪੰਜਾਬ ਦੀ ਲੀਡਰਸ਼ਿਪ ਔਰ ਪੰਜਾਬ ਪੁਲਿਸ ਉੱਪਰ ਤੋਂ ਲੈ ਕੇ ਨੀਚੇ ਤੱਕ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਲੱਗੀ ਹੋਈ ਹੈ ਪਟਣ ਲੱਗੀ ਹੋਈ ਹੈ ਉਹਦੇ ਵਿੱਚ ਵੱਡੇ ਪੱਧਰ ਤੇ ਉੱਪਰ ਕਾਮਯਾਬੀ ਹੈ ਜਿਹੜੀ ਉਹ ਮਿਲ ਰਹੀ ਹੈ ਤੇ ਹੁਣ ਤੱਕ ਕੱਲੇ ਹੀ ਨਹੀਂ ਕਿ ਸਿਰਫ ਐਨਫੋਰਸਮੈਂਟ ਹੋ ਰਹੀ ਹੈ ਸਖਤੀ ਹੋ ਰਹੀ ਹੈ ਜਾਂ ਪਰਚੇ ਹੋ ਰਹੇ ਨੇ ਨਾਲ ਦੀ ਨਾਲ ਹੀ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਹੁਣ ਤੱਕ तकरीबन 1150 ਦੇ ਕਰੀਬ ਆਮ ਪਬਲਿਕ ਦੇ ਨਾਲ ਮੀਟਿੰਗਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਜਿਦੇ ਵਿੱਚ ਵਿਦਿਆਰਥੀਆਂ ਦੇ ਨਾਲ ਸਿਵਲ ਸੁਸਾਇਟੀ ਦੇ ਨਾਲ 1150 ਮੀਟਿੰਗਾਂ ਜਿਹੜੀਆਂ ਉਹ ਪੁਲਿਸ ਔਰ ਸਰਕਾਰ ਦੇ ਬਾਕੀ ਮਹਿਕਮੇ ਨੇ ਜਿਹੜੇ ਉਹ ਕਰ ਚੁੱਕੇ ਉਹਨਾਂ ਨੂੰ ਅਵੇਅਰ ਕਰ ਚੁੱਕੇ ਕਿ ਨਸ਼ਿਆਂ ਦੇ ਸਹੂੜ ਤੋਂ ਦੂਰ ਰਹੋ ਇਹਦੇ ਨਾਲ ਨਾਲ ਸਾਡੇ ਜਿਹੜੇ ਚਾਰੇ ਅਸੀਂ ਕੈਬਨਿਟ ਮਨਿਸਟਰਸ ਹਰਪਾਲ ਚੀਮਾ ਜੀ ਮੈਂ ਲਾਲਜੀਤ ਭੁੱਲਰ ਜੀ ਔਰ ਤਰਨਪ੍ਰੀਤ ਸੌਂਡ ਅਸੀਂ ਡਿਸਟ੍ਰਿਕਟਸ ਦੇ ਵਿੱਚ ਜਾ ਕੇ ਰੈਗੂਲਰੀ ਦੇ ਮਾਨਿਟਰੀਂਗ ਮੀਟਿੰਗਸ ਲੈ ਰਹੇ ਆ ਡਾਕਟਰ ਬਲਬੀਰ ਸਿੰਘ ਜੀ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਓਟ ਸੈਂਟਰਸ ਦੇ ਵਿੱਚ ਡੀ ਐਡਿਕਸ਼ਨ ਔਰ ਰੀਹੈਬਿਲੀਟੇਸ਼ਨ ਸੈਂਟਰਸ ਦੇ ਵਿੱਚ ਜਾ ਕੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਸਾਮ ਸੰਭਾਲ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਇੱਕ ਪੂਰਾ 24/7 ਇੱਕ 360 ਡਿਗਰੀਜ਼ ਦਾ ਪਲਾਨ ਜਿਹੜਾ ਅਸੀਂ ਉਲੀਕਿਆ ਸੀਗਾ ਉਸੇ ਦੇ ਮੁਤਾਬਕ ਪੰਜਾਬ ਸਰਕਾਰ ਪੰਜਾਬ ਪੁਲਿਸ ਔਰ ਸਾਰੇ ਸਰਕਾਰੀ ਮਹਿਕਮੇ ਨੇ ਜਿਹੜੇ ਉਹ ਚੱਲ ਰਹੇ ਨੇ ਤੇ ਉਹਦੇ ਵਧੀਆ ਰਿਜ਼ਲਟ ਨੇ ਜਿਹੜੇ ਉਹ ਆ ਰਹੇ ਨੇ ਸੋ ਅਖੀਰ ਦੇ ਵਿੱਚ ਮੈਂ ਇੱਕ ਵਾਰ ਫੇਰ ਤੋਂ ਉਹਨਾਂ ਡਰੱਗਸ ਮਗਲਜ਼ ਨੂੰ ਉਹਨਾਂ ਤਸਕਰਾਂ ਨੂੰ ਕਿ ਜਿਨ੍ਹਾਂ ਨੇ ਇਸ ਪੰਜ ਦਰਿਆਵਾਂ ਦੀ ਧਰਤੀ ਦੇ ਉੱਪਰ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗਾਉਣ ਦੀ ਕੋਸ਼ਿਸ਼ ਕੀਤੀ ਹੈ ਇੱਕ ਵਾਰ ਫੇਰ ਦੁਬਾਰਾ ਕਹਿੰਦੇ ਕਿ ਜਾਂ ਤਾਂ ਇਹ ਧੰਦਾ ਛੱਡ ਦਿਓ ਨਸ਼ਿਆਂ ਦਾ ਤੇ ਨਹੀਂ ਪੰਜਾਬ ਛੱਡ ਦਿਓ ਨਹੀਂ ਛਡਾਉਣਾ ਕਿਵੇਂ ਇਹ ਧੰਦਾ ਇਹਦਾ ਸਾਨੂੰ ਪਤਾ ਵੀ ਹੈ ਤੇ ਤਹੀਆ ਸਾਡਾ ਕੀਤਾ ਹੋਇਆ ਸੋ ਇਹ ਇੱਕ ਉਹਨਾਂ ਉਹਨਾਂ ਲੋਕਾਂ ਨੂੰ ਵਾਰਨਿੰਗ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਮੈਨੂੰ ਦੇਣਾ ਚਾਹਣਾ ਅਮਨਜੀਤ